ਕੇ ਚੰਨਾ ਵੇ ਤੇਰੇ ਪਿਆਰ ਦੀ, ਉਹ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਉਹ ਢਾਣੀ ਕੁੜੀਆਂ ਦੀ ਤਨ ਮੈਨੂੰ ਮਾਰਦੀ ਵੇ ਡਾਕੀਆ ਸਿਆਪਾ ਪਾ ਗਿਆ। ਜਦੋਂ ਕੁੜੀਆਂ ਦੀ ਢਾਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਕੇ ਇਕੱਠੀਆਂ ਮਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ, ਤੇਰੀ ਚਿੱਠੀ ਨੂੰ ਧਿਆਨ ਨਾਲ ਪੜ੍ਹ ਕੇ ਵੇ ਗੱਲਾਂ ਚੋਂ ਸਵਾਦ ਲੈਂਦੀਆਂ। ਹੋ ਲਿਖ ਚਿੱਠੀ 'ਚ ਪਿਆਰਾ ਜਿਹਾ ਸ਼ੇਰ ਵੇ, ਹੋ ਲਿਖ ਚਿੱਠੀ 'ਚ ਪਿਆਰਾ ਜਿਹਾ ਸ਼ੇਰ ਵੇ, ਕਹਿਣ ਕੰਬਣੀ ਜੀ ਲਾ ਗਿਆ। ਜਦੋਂ ਕੁੜੀਆਂ ਦੀ ਢਾਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਚਿੱਠੀ ਖੋਲੀ ਜਦੋਂ ਪਿਆਰ ਨਾਲ ਹਾਣੀਆਂ ਵੇ ਖਿੜ ਗਿਆ ਚਿੱਤ ਹਾਣੀਆਂ। ਇਹੋ ਜਿਹੀਆਂ ਤਾਂ ਪਿਆਰ ਦੀਆਂ ਘੜੀਆਂ ਵੇ ਆਉਂਦੀਆਂ ਨਾ ਨਿਤ ਹਾਣੀਆਂ। ਕੌਣ ਲੈ ਗਿਆ ਸੁਰਗ ਦਾ ਝੂਟਾ ਤੇ ਪਿਆਰ ਵਾਲੀ ਮੋਹਰ ਲਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਬਾਦਲ ਵਾਲਿਆ ਪਿਆਰਾ ਬਹੁਤਾ ਲੱਗਦਾ ਮੈਂ ਸੱਚ ਕਹਾਂ ਦੰਦੀ ਵਾਲ ਵੇ। ਬਾਦਲ ਵਾਲਿਆ ਪਿਆਰਾ ਬਹੁਤਾ ਲੱਗਦਾ ਮੈਂ ਸੱਚ ਕਹਾਂ ਦੰਦੀ ਵਾਲ ਵੇ। ਸਾਡੇ ਪਿੰਡ 'ਚ ਕਦੇ ਤਾਂ ਗੇੜਾ ਮਾਰ ਜਾ ਤੂੰ ਸੱਜਣਾ ਐ ਸ਼ੀਰੇ ਨਾਲ ਵੇ। ਖੁੱਲ ਜਾਣਗੇ ਸੋਹਣਿਆ ਤੇਰੇ ਭਾਗ ਵੇ, ਖੁੱਲ ਜਾਣਗੇ ਸੋਹਣਿਆ ਤੇਰੇ ਭਾਗ ਵੇ, ਜਦੋਂ ਪਿੰਡ ਫੇਰਾ ਪਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ।
ਵਾਹ ਜੀ ਵਾਹ।
ਜੀ।